ਚੋਣਾਂ ਨੇ, ਉਹ ਐਨ ਮੌਕੇ ਤੇ ਨੇ, ਸਿਰ ਤੇ ਨੇ, ਵੱਡੀ ਜ਼ਿੰਮੇਵਾਰੀ ਹੈ।
ਜੀ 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 ਅੱਗੇ ਡਾਕਟਰ ਰਵਜੋਤ ਨੇ, ਸ਼ਾਮ 84 ਤੋਂ ਵਿਧਾਇਕ ਨੇ, ਇਹਨਾਂ ਦੇ ਕੋਲ ਲੋਕਲ ਬਾਡੀ ਗਵਰਨਮੈਂਟ ਦਾ ਮਿਲਿਆ ਇੱਕ ਵੱਡਾ ਇਹ ਵੀ ਡਿਪਾਰਟਮੈਂਟ ਹੈਗਾ ਤੇ ਪਾਰਲੀਮੈਂਟਰੀ ਅਫੇਅਰ ਜਿਹੜੀ ਆ ਇਹ ਦੂਸਰਾ ਵਿਭਾਗ, ਯਾਨੀ ਕਿ ਦੋ ਵਿਭਾਗ ਡਾਕਟਰ ਰਵਜੋਤ ਸਿੰਘ ਦੇ ਕੋਲ ਗਏ ਨੇ।
ਜੀ। ਹੂੰ
ਤੇ ਮਹਿੰਦਰ ਭਗਤ, ਜਿਨ੍ਹਾਂ ਦਾ ਬਹੁਤ ਚਰਚਾ ਹੋ ਰਹੀ ਹੈ, ਡਿਫੈਂਸ ਸਰਵਿਸ ਵੈਲਫੇਅਰ ਇਹਨਾਂ ਦੇ ਕੋਲ ਗਿਆ, ਫਰੀਡਮ ਫਾਈਟਰ ਗਿਆ ਤੇ ਹਾਰਟੀਕਲਚਰ ਗਏ ਨੇ। ਇਹ ਤਿੰਨੋਂ ਡਿਪਾਰਟਮੈਂਟ ਚੰਨੀ ਜੀ ਚੇਤਨ ਸਿੰਘ ਜੌੜੇ ਮਾਜਰਾ ਦੇ ਕੋਲ ਸੀ।
ਜੀ।
ਸੋ ਉਹੀ ਗੱਲ ਹੋ ਗਈ ਕਿ ਪਹਿਲਾਂ ਪਟਿਆਲੇ ਵਾਲੇ ਦੇ ਕੋਲ ਸੀ, ਹੁਣ ਸੰਗਰੂਰ ਵਾਲਿਆਂ ਦੇ ਕੋਲ ਹੋ ਗਿਆ।
ਹੂੰ
ਸੋ ਇਹ ਜਿਹੜਾ ਚੇਤਨ ਸਿੰਘ ਜੌੜੇ ਮਾਜਰਾ ਦੇ ਕੋਲ ਜਿਹੜੇ ਪ੍ਰਮੁੱਖ ਤਿੰਨ ਡਿਪਾਰਟਮੈਂਟ ਸੀ, ਉਹ ਸ਼ਿਫਟ ਹੋ ਕੇ, ਮਾਫ ਕਰਨਾ, ਜਲੰਧਰ ਵਾਲਿਆਂ ਕੋਲ ਚਲਿਆ ਗਿਆ।
ਜੀ।
ਸੋ ਜਲੰਧਰ ਮਹਿੰਦਰ ਭਗਤ ਹੋਣੀ ਹੁਣ ਸਾਂਭਣਗੇ ਜਿੰਨੇ ਵੀ ਜਿਹੜੇ ਤਿੰਨ ਡਿਪਾਰਟਮੈਂਟ ਚੇਤਨ ਸਿੰਘ ਜੌੜੇ ਮਾਜਰਾ ਹੋਰਾਂ ਦੇ ਕੋਲ ਸੀ।
ਹੂੰ
ਤਾਂ ਵੱਡੇ ਨਾਮ ਸੀ ਜਿਨ੍ਹਾਂ ਦੀ ਛੁੱਟੀ ਕੀਤੀ ਗਈ ਹੈ, ਕੱਲ੍ਹ ਹੀ ਅਸਤੀਫੇ ਲੈ ਲਏ ਗਏ, ਇਹ ਵੀ ਇੱਕ ਵੱਡੀ ਗੱਲ ਹੈ।
ਜੀ। ਹੂੰ
ਇੱਕ ਦਿਨ ਪਹਿਲਾਂ ਹੀ ਇਸ ਤਰੀਕੇ ਦੇ ਨਾਲ ਤੇ ਦੂਸਰੇ ਦਿਨ ਸਹੁੰ ਚੁੱਕ ਸਮਾਗਮ ਰੱਖਿਆ ਗਿਆ। ਤੇ ਅੱਜ ਇਹ ਆ ਕਿ ਜਿਹੜੇ ਵਿਧਾਇਕ ਸੀ ਇਹ ਰਾਜ ਭਵਨ ਦੇ ਵਿੱਚ ਗਏ ਤਾਂ ਵਿਧਾਇਕ ਦੇ ਤੌਰ ਤੇ ਸੀ, ਪਰ ਵਾਪਸ ਆਏ ਨੇ ਮੰਤਰੀ ਬਣ ਕੇ।
ਹਾਂ, ਮੰਤਰੀ ਬਣ ਕੇ ਐਂਬਲਮ ਲੱਗੀ ਹੋਈ ਗੱਡੀਆਂ ਦੇ ਵਿੱਚ ਬਹਿ ਕੇ ਆਏ ਹੈ।
ਬਿਲਕੁਲ ਬਿਲਕੁਲ ਬਿਲਕੁਲ। ਪਰ ਹੁਣ ਜ਼ਿੰਮੇਵਾਰੀ ਵੀ ਬਹੁਤ ਹੈ ਕਿ ਜ਼ਿੰਮੇਵਾਰੀ ਵੀ ਦੇਖਣੀ ਪਏਗੀ ਕਿ ਜਿਸ ਤਰੀਕੇ ਦੇ ਨਾਲ, ਕਿਉਂਕਿ ਇਹ ਸਾਰੇ ਨਾ ਨਵੇਂ ਵਿਧਾਇਕ ਨੇ ਜਿਹੜੇ ਪਹਿਲੀ ਪਹਿਲੀ ਵਾਰ ਜਿੱਤੇ ਹੋਏ ਨੇ, ਹਨਾ।
ਹੂੰ ਜੀ ਜੀ। ਹੂੰ
ਹਾਲਾਂਕਿ ਪਾਰਟੀ ਦੇ ਕੋਲ ਐਸੇ ਵੀ ਨੇ ਕਿ ਜਿਹੜੇ ਦੋ ਦੋ ਵਾਰ ਵੀ ਜਿੱਤੇ ਹੋਏ ਨੇ, ਪਰ ਉਹਨਾਂ ਤੇ ਪਾਰਟੀ ਕਿਉਂ ਨਹੀਂ ਵਿਸ਼ਵਾਸ ਜਤਾ ਰਹੀ, ਇਹ ਵੱਡਾ ਸਵਾਲ ਇੱਕ ਹੈਗਾ ਆ।
ਹੂੰ ਵੈਸੇ ਗੱਲ ਇਹ ਵੀ ਹੈ ਕਿ ਇਹ ਕਹਿ ਲਈਏ ਕਿ ਦੁੱਖ ਦੀ ਰਗ ਜ਼ਰੂਰ ਹੈ, ਕਿਉਂਕਿ ਦੂਜੀ ਵਾਰ ਐਮਐਲਏ ਬਣਨਾ, ਚਾਹੇ ਪ੍ਰੋਫੈਸਰ ਬਲਜਿੰਦਰ ਕੌਰ ਦੀ ਗੱਲ ਕੀਤੀ ਜਾਵੇ, ਸਰਬਜੀਤ ਕੌਰ ਮਾਣੂਕੇ ਦੀ ਗੱਲ ਕੀਤੀ ਜਾਵੇ, ਕੁਲਵੰਤ ਸਿੰਘ ਪੰਡੋਰੀ ਦੀ ਗੱਲ ਕੀਤੀ ਜਾਵੇ ਤੇ ਹੋਰ ਵੀ ਕਈ ਚਿਹਰੇ ਨੇ।
ਹੂੰ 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 ਜੀ। ਹੂੰ ਹੂੰ
ਹਾਲਾਂਕਿ ਕਈ ਚਿਹਰੇ ਛੱਡ ਚੁੱਕੇ ਸੀ ਤੇ ਕਈ ਚਿਹਰੇ ਅਜਿਹੇ ਸੀ ਜਿਨ੍ਹਾਂ ਦਾ ਲਗਭਗ ਇਹ ਤੈਅ ਸੀ ਕਿ 2022 ਦੇ ਵਿੱਚ ਜਿੱਤੇ ਤਾਂ ਸਿੱਧੀ ਮੰਤਰੀ ਦੀ ਕੁਰਸੀ ਤੇ ਬੈਠਣਗੇ, ਗੱਡੀ ਐਮਬਲਮ ਵਾਲੀ ਥੱਲੇ ਹੋਊਗੀ।
ਹੂੰ
ਪਰ ਉਹਨਾਂ ਦੇ ਵਿੱਚ ਕੁਝ ਕੁ ਚਿਹਰੇ ਅਜਿਹੇ ਹੋਏ ਜਿਨ੍ਹਾਂ ਦੀ ਡਿਪਟੀ ਸੀਐਮ ਦੀ ਚਰਚਾ ਚੱਲੀ, ਉਹ ਵੀ ਰਹਿ ਗਈ ਤੇ ਕੈਬਨਿਟ ਦੇ ਰੈਂਕ ਜ਼ਰੂਰ ਉਹਨਾਂ ਦੇ ਕੋਲ ਨੇ, ਜਿਸ ਤਰ੍ਹਾਂ ਪ੍ਰੋਫੈਸਰ ਬਲਜਿੰਦਰ ਕੌਰ ਦੀ ਗੱਲ ਕੀਤੀ ਜਾਵੇ।
ਹੂੰ ਜੀ ਜੀ। ਹੂੰ
ਪਰ ਜਿਹੜਾ ਮੰਤਰੀ ਪਦ ਵਾਲਾ ਜਿਹੜਾ ਚਿਹਰਿਆਂ ਦੇ ਵਿੱਚ ਨਾਂ ਸੀ, ਅਜੇ ਤੱਕ ਉਹਨਾਂ ਦੇ ਨਾਂ ਨਹੀਂ ਆਏ।
ਹੂੰ ਹੂੰ
ਹਾਲਾਂਕਿ ਜਿਹੜੇ ਚਿਹਰੇ ਹੁਣ ਮੰਤਰੀ ਬਣਾਏ ਗਏ ਨੇ, ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ, ਵੱਡਾ ਚਿਹਰਾ ਨੇ, ਵੱਡਾ ਫੇਸ ਨੇ, ਹਿੰਦੂ ਚਿਹਰਾ ਨੇ, ਹਿੰਦੂ ਫੇਸ ਨੇ, ਤੇ ਉਹ ਚਿਹਰੇ ਨੂੰ ਪਹਿਲਾਂ ਹੀ ਜਲੰਧਰ ਵੈਸਟ ਦੀ ਜਦੋਂ ਚੋਣਾਂ ਸਨ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਇੱਕ ਪੌੜੀ ਤੁਸੀਂ ਚੜਾਓ ਤੇ ਕੁਰਸੀ ਵਾਲੀ ਪੌੜੀ ਤੇ ਚੜਾਉਣਾ ਸਾਡੀ ਜ਼ਿੰਮੇਵਾਰੀ ਹੈ।
ਹੂੰ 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 ਹਾਂ, ਇਹਦੇ ਤੇ ਚੰਨੀ ਜੀ ਮੈਨੂੰ ਲੱਗਦਾ ਕਿ ਨਾ ਸ਼ੀਤਲ ਅੰਗੁਰਾਲ ਦੀ ਦੁਖਦੀ ਰਗ ਤੇ ਜ਼ਰੂਰ ਕੁਛ ਨਾ ਜਿਹੜਾ ਹੱਥ ਧਰਿਆ ਜਾਂ ਹਨਾ ਕਿ ਦੇਖੋ ਤੁਸੀਂ ਗਏ, ਜੇ ਤੁਸੀਂ ਨਾ ਜਾਂਦੇ, ਹੁਣ ਬੰਦਾ ਤਾਂ ਸੋਚਦਾ ਹੀ ਹੈ ਨਾ ਕਿ ਸ਼ਾਇਦ ਜੇ ਮੈਂ ਰਹਿੰਦਾ ਤਾਂ ਇਸ ਵਾਰ ਸ਼ਾਇਦ ਕਿਤੇ ਮੇਰਾ ਨੰਬਰ ਆ ਜਾਂਦਾ।
ਹੂੰ ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਤੇ ਇਸ ਤਰੀਕੇ ਦੇ ਇਹ ਸਿਆਸਤ ਆ। ਸੋ ਦੂਸਰੀਆਂ ਪਾਰਟੀਆਂ ਇੱਕ ਦੂਸਰੇ ਨੂੰ ਇਸ ਤਰੀਕੇ ਦੇ ਨਾਲ ਥੋੜਾ ਜਿਹਾ ਸਬਕ ਸਿਖਾਉਣ ਦੇ ਲਈ ਕੀਤੀਆਂ ਨੇ, ਪਰ ਮਹਿੰਦਰ ਭਗਤ ਦੇ ਨਾਲ ਉਹੀ ਗੱਲ ਕਹਿ ਰਹੇ ਆ ਕਿ ਸੀਐਮ ਖੁਦ ਵਾਅਦਾ ਕਰ ਆਏ ਸੀ ਜਲੰਧਰ ਪੱਛਮੀ ਦੇ ਲੋਕਾਂ ਦੇ ਨਾਲ, ਤੇ ਜੇ ਉਹਨਾਂ ਨੂੰ ਨਾ ਬਣਾਉਂਦੇ ਤਾਂ ਫਿਰ ਲੋਕਾਂ ਨੇ ਸੋਚਣਾ ਸੀ ਕਿ ਮੁੱਖ ਮੰਤਰੀ ਕੁਝ ਹੋਰ ਕਹਿ ਗਏ ਜੀ ਸਾਡੇ ਨਾਲ, ਇਹ ਉਹ ਗੱਲ ਪੂਰੀ ਕੀਤੀ ਨਹੀਂ।
ਹੂੰ ਹੂੰ ਬਿਲਕੁਲ, ਹਾਂ ਬਿਲਕੁਲ,
ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਗੱਲ ਪੂਰੀ ਕੀਤੀ ਆ ਕਿ ਜੇ ਉਹਨਾਂ ਨੇ ਕਿਹਾ ਚੋਣਾਂ ਦੇ ਦੌਰਾਨ, ਚੋਣ ਪ੍ਰਚਾਰ ਦੇ ਦੌਰਾਨ ਕਿ ਮਹਿੰਦਰ ਭਗਤ ਨੂੰ ਇੱਕ ਪੌੜੀ ਤੁਸੀਂ ਚੜਾ ਦਿਓ, ਤਾਂ ਫਿਰ ਦੂਸਰੀ ਹੁਣ ਉਹਨਾਂ ਨੇ ਚੜਾ ਦਿੱਤੀ ਹੈ।
ਹੂੰ ਚੜਾ ਦਿੱਤੀ ਹੈ।
ਪਿੱਛੇ ਜੇ ਮੈਨੂੰ ਮਿਲੇ ਸੀ ਮਹਿੰਦਰ ਭਗਤ, ਇੱਕ ਆਮ ਆਦਮੀ ਪਾਰਟੀ ਦਾ ਮੋਹਾਲੀ ਚ ਪ੍ਰੋਟੈਸਟ ਸੀ, ਉਦੋਂ ਵੀ ਮੇਰੀ ਗੱਲ ਹੋਈ ਸੀ ਉਹਨਾਂ ਦੇ ਨਾਲ। ਮੈਂ ਕਿਹਾ ਕਿ ਚੱਲ ਰਹੀ ਗੱਲਬਾਤ ਕਿ ਸੀਐਮ ਸਾਹਿਬ ਕਹਿ ਕੇ ਗਏ ਸੀ, ਤੇ ਉਹ ਮੁਸਕਰਾਏ।
ਹੂੰ
ਖੈਰ ਉਸ ਗੱਲ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, ਉਦੋਂ ਨਹੀਂ ਪਤਾ ਸੀ ਕਿ ਇਹ ਵਿਸਥਾਰ ਹੋ ਜਾਣਾ ਹਨਾ ਅੱਜ ਦੀ ਤਰੀਕ ਤੇ ਜਾ ਕੇ।
ਯਾਨੀ ਉਹਨਾਂ ਦਾ ਜਿਹੜਾ ਮੁਸਕਰਾਣਾ ਸੀ, ਇੱਕ ਉਹਦਾ ਹਿੰਦੀ ਦਾ ਸ਼ੇਰ ਹੈ, ਕਹਿ ਦਿੰਦੇ ਹੁੰਦੇ ਕਿ ਹਮਾਰਾ ਮੁਸਕਰਾਨਾ ਤਾਂ ਪਤਾ ਚੱਲੇਗਾ ਜਬ ਕੁਰਸੀ ਪੇ ਹਾਥ ਹੋਗਾ।
ਹਾਂ,
ਉਹ ਅੱਜ ਸਾਬਤ ਹੋ ਗਿਆ, ਸੱਚ ਹੋ ਗਿਆ।
ਸੋ ਬਿਲਕੁਲ ਕੁਰਸੀਆਂ ਮਿਲ ਗਈਆਂ ਨੇ। ਸੋ ਪੰਜ ਵਿਧਾਇਕ ਨੇ ਜੀ ਜਿਨ੍ਹਾਂ ਦੀ ਕਿਸਮਤ ਕਹਿ ਦਿੰਦੇ ਆ ਕਿ ਜਾਗੀ ਆ।
ਹੂੰ
ਇੱਕ ਇੱਕੋ ਦਮ ਇਹ ਚੀਜ਼ ਹੋਣਾ ਜਾਂ ਇਹ ਪਹਿਲਾਂ ਤੋਂ ਗੱਲਾਂ ਚੱਲ ਰਹੀਆਂ ਸੀ, ਕਿਉਂਕਿ ਮੀਡੀਆ ਦੇ ਵਿੱਚ ਤਾਂ ਕੱਲ ਪਤਾ ਲੱਗਿਆ, ਕੱਲ ਇਹ ਖਬਰਾਂ ਆਈਆਂ ਨੇ।
ਜੀ,
ਹਾਲਾਂਕਿ ਇਹ ਚੱਲ ਰਿਹਾ ਹੋਣਾ ਪ੍ਰੋਸੈਸ, ਪਿਛਲੇ ਹਫਤੇ ਤੋਂ ਚੱਲ ਰਿਹਾ ਹੋਣਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਇੱਕ ਰਾਤ ਦੇ ਵਿੱਚ ਹੀ ਪਾਰਟੀ ਨੇ ਜਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫੈਸਲਾ ਲੈ ਲਿਆ।
ਹੂੰ ਹੂੰ
ਤੇ ਵਿਚਾਰ ਚਰਚਾ ਤਾਂ ਕੀਤੀ ਹੋਣੀ ਆ ਆਪਣੇ ਪੱਧਰ ਤੇ, ਪਾਰਟੀ ਪੱਧਰ ਤੇ ਹੋਈ ਹੋਣੀ ਆ ਕਿ ਕਿਹੜੇ ਹਟਾਏ ਜਾਣ, ਕਿਹੜੇ ਲਿਆਂਦੇ ਜਾਣ।
ਬਿਲਕੁਲ, ਲੰਮੇ ਸਮੇਂ ਤੋਂ ਚਰਚਾ ਹੋ ਗਈ। ਹੂੰ ਹੂੰ
ਸੋ ਜਿਹੜੇ ਹਟਾਏ ਗਏ ਨੇ ਨਾ, ਉਹਨਾਂ ਤੇ ਕੁਐਸਚਨ ਮਾਰਕ ਇਹ ਹੈ ਕਿ ਕਾਰਨ ਨਹੀਂ ਪਤਾ ਲੱਗਿਆ ਕਿ ਪਰਫਾਰਮੈਂਸ ਦੇ ਹਿਸਾਬ ਦੇ ਨਾਲ ਇਹ ਵਿਸਥਾਰ ਕੀਤਾ ਗਿਆ। ਜਿਹੜੇ ਹਟਾਏ ਗਏ ਨੇ, ਕਿ ਪਰਫਾਰਮੈਂਸ ਦੇ ਹਿਸਾਬ ਦੇ ਨਾਲ ਹਟਾਏ ਗਏ ਨੇ, ਤੇ ਜੇ ਪਰਫਾਰਮੈਂਸ ਦੇ ਹਿਸਾਬ ਦੇ ਨਾਲ ਹਟਾਏ ਗਏ ਨੇ ਤਾਂ ਫਿਰ ਕਿਹੜੇ ਮਾਪਦੰਡ ਸੀਗੇ ਕਿ ਜਿਹੜੇ ਉਹ ਮਾਪਦੰਡਾਂ ਤੇ ਚੈੱਕ ਕੀਤਾ ਗਿਆ ਕਿ ਵੀ ਇਸ ਮੰਤਰੀ ਨੇ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਹੁਣ ਦੇਖੋ, ਜੌੜੇ ਮਾਜਰਾ ਕਹਿਣਗੇ ਕਿ ਮੈਂ ਤਾਂ ਯਾਰ ਬੜਾ ਕੰਮ ਕੀਤਾ, ਅਨਮੋਲ ਗਗਨਮਾਨ ਵੀ ਕਹਿਣਗੇ ਕਿ ਮੈਂ ਬਹੁਤ ਕੰਮ ਕੀਤਾ, ਬ੍ਰਹਮ ਸ਼ੰਕਰ ਜਿੰਪਾ ਜੀ ਵੀ ਕਹਿਣਗੇ ਮੈਂ ਬਹੁਤ ਕੰਮ ਕੀਤਾ, ਬਲਕੌਰ ਸਿੰਘ ਚਲੋ ਬਾਅਦ ਚ ਬਣੇ ਸੀ, ਪਰ ਹਾਂ ਉਹ ਚਲੋ ਮੈਂ ਉਹੀ ਗੱਲ ਕਰਦਾ ਨਾ ਕਿ ਇਹ ਤਿੰਨੇ ਕਹਿਣਗੇ ਕਿ ਅਸੀਂ ਤਾਂ ਜੀ ਪੂਰੀ ਮਿਹਨਤ ਦੇ ਨਾਲ ਕੰਮ ਕੀਤਾ ਆ, ਫਿਰ ਸਾਡੇ ਕੰਮ 'ਚ ਕਮੀ ਕਿੱਥੇ ਰਹਿ ਗਈ ਆ?
ਹੂੰ ਬਿਲਕੁਲ। ਪਰ ਉਹਨਾਂ ਤੇ ਸਵਾਲ ਖੜੇ ਹੋ ਗਏ ਸੀ। ਹੂੰ ਕਮੀ ਕਿੱਥੇ ਹੈ?
ਇਹ ਇੱਕ ਸਵਾਲ ਹੋਣਗੇ। ਖੈਰ ਠੀਕ ਹੈ, ਪਾਰਟੀ ਹੈ, ਪਾਰਟੀ ਦੇ ਵਿੱਚ ਜੇ ਮੈਨੂੰ ਲੱਗਦਾ ਕਿ ਇਹਨਾਂ ਜਿਹੜੇ ਹੁਣ ਮੰਤਰੀ ਪਹਿਲਾਂ ਸੀਗੇ ਕੱਲ ਸ਼ਾਮ ਤੱਕ ਨਹੀਂ ਰਹੇ, ਹੁਣ ਉਹ ਵਿਧਾਇਕ ਬਣ ਗਏ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ।
ਜੀ। ਹੂੰ
ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਵੀ ਸਮਝਦੇ ਹੋਣਗੇ ਜਾਂ ਇੱਕ ਇਹਨਾਂ ਨੇ ਕਬੂਲ ਕਰ ਲਿਆ ਹੋਣਾ ਹੈ, ਮਨ ਸਮਝਾ ਲਿਆ ਹੋਣਾ ਕਿ ਠੀਕ ਹੈ, ਸਰਕਾਰਾਂ ਪਾਰਟੀਆਂ ਬਣਾਉਂਦੀਆਂ ਨੇ ਤੇ ਉਸ ਦੇ ਹਿਸਾਬ ਦੇ ਨਾਲ ਅਦਲਾ ਬਦਲੀ ਹੁੰਦੀ ਰਹਿੰਦੀ ਹੈ।
ਹੂੰ ਬਿਲਕੁਲ ਹੁੰਦੀ ਹੈ। ਹੂੰ
ਸੋ ਉਹਨਾਂ ਨੂੰ ਲੱਗਦਾ ਹੋਣਾ ਕਿ ਠੀਕ ਹੈ, ਅਸੀਂ 2 ਸਾਲ ਅਸੀਂ ਮੰਤਰੀ ਰਹੇ ਹਾਂ, ਅਸੀਂ ਕੰਮ ਕੀਤਾ ਜਿੰਨਾ ਕਰ ਸਕਦੇ ਹਾਂ, ਹੁਣ ਵਾਰੀ ਗੱਲ ਇਹ ਹੈ, ਵਾਰੀ ਹੈ ਹੁਣ ਨਵਿਆਂ ਦੀ, ਜਿਹੜੇ ਨਵੇਂ ਆਏ ਨੇ ਉਹ ਕਿਸ ਤਰੀਕੇ ਨਾਲ ਪਰਫਾਰਮ ਕਰਨਗੇ। ਹਾਲਾਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਦੇਖੋ ਜਿਹੜੇ ਅਸਲ ਕੰਮ ਕਰਨੇ ਆ ਨਾ, ਉਹ ਬਾਬੂਆਂ ਨੇ ਹੀ ਕਰਨੇ ਹੁੰਦੇ ਨੇ।
ਜੀ, ਹੂੰ
ਮੰਤਰੀ ਸਾਹਿਬ ਦੇ ਸਾਈਨ ਹੁੰਦੇ ਨੇ, ਇੱਕ ਮੰਤਰੀ ਸਾਹਿਬ ਦੀ ਸੋਚ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਉਹਨੂੰ ਕਰ ਸਕਦੇ ਆ, ਪਰ ਜ਼ਿਆਦਾ ਕੰਮ ਹੈ ਜਿਹੜੀ ਉਹ ਅਫਸਰਸ਼ਾਹੀ ਤੇ ਜਿਹੜੇ ਹੇਠ ਡਿਪਾਰਟਮੈਂਟ ਦੇ ਜਿੰਨੇ ਵੀ ਅਧਿਕਾਰੀ ਨੇ, ਜ਼ਿਆਦਾ ਕੰਮ ਉਹ ਕਰਦੇ ਨੇ।
ਬਿਲਕੁਲ, ਹੂੰ
ਮੰਤਰੀ ਸਾਹਿਬ ਨੇ ਸਾਈਨ ਕਰਨਾ, ਪਰਮਿਸ਼ਨ ਮੰਤਰੀ ਸਾਹਿਬ ਦੀ ਹੁੰਦੀ ਹੈ, ਪਰ ਉਹਦੇ ਵਿੱਚ ਹੁਣ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਨਵੇਂ ਵਿਧਾਇਕ ਮੰਤਰੀ ਬਣੇ ਨੇ, ਉਹ ਆਪਣਾ ਆਈਡੀਆ ਕਿਸ ਤਰੀਕੇ ਨਾਲ ਇਸ ਡਿਪਾਰਟਮੈਂਟ ਦੇ ਵਿੱਚ ਲਾਉਣਗੇ।
ਹੂੰ
ਹੁਣ ਜਿਵੇਂ ਟੂਰਿਜ਼ਮ ਡਿਪਾਰਟਮੈਂਟ ਗਗਨ ਮਾਨ ਕੋਲ ਸੀਗਾ, ਉਹ ਕਲਾਕਾਰ ਦੇ ਤੌਰ ਤੇ ਉਹਨਾਂ ਨੇ ਕਲਾਕਾਰੀ ਕੀਤੀ, ਸਿੰਗਿੰਗ ਕੀਤੀ ਹੈ।
ਬਿਲਕੁਲ। ਹੂੰ ਹੂੰ
ਸੋ ਇੱਕ ਉਸ ਫੀਲਡ ਤੋਂ ਸੀਗੇ, ਉਹਨਾਂ ਨੂੰ ਸ਼ਾਇਦ ਪਤਾ ਸੀਗਾ ਟੂਰਿਜ਼ਮ ਜਾਂ ਫਿਰ ਹਸਪਿਟੈਲਿਟੀ ਇਹ ਆ ਜਾਂਦੀ ਹੈ ਨਾ ਇਹਨਾਂ ਦੇ ਵਿੱਚ।
ਜੀ। ਹੂੰ
ਸੋ ਹੁਣ ਜਿਨ੍ਹਾਂ ਦੇ ਕੋਲ ਨਵਾਂ ਇਹ ਗਿਆ ਤਰਨਪ੍ਰੀਤ ਸਿੰਘ ਸੋਂਧ ਨੇ, ਤੇ ਉਹ ਕਿਸ ਤਰੀਕੇ ਦੇ ਨਾਲ ਦੇਖਣਗੇ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਗੱਲ ਕਰਦੀ ਰਹੀ ਹੈ ਕਿ ਅਸੀਂ ਪੰਜਾਬ ਨੂੰ ਟੂਰਿਜ਼ਮ ਹੱਬ ਬਣਾ ਦੇਣਾ ਆ।
ਹੂੰ
ਸੋ ਹੱਬ ਬਣਾਉਣ ਦੇ ਵਿੱਚ ਤਰਨਪ੍ਰੀਤ ਸਿੰਘ ਸੋਂਧ ਕਿਸ ਤਰੀਕੇ ਨਾਲ ਆਪਣੇ ਆਈਡੀਆ ਘੋਲ ਕੇ ਅੱਗੇ ਪੇਸ਼ ਕਰਦੇ ਨੇ, ਜਾਂ ਫਿਰ ਉਹਨਾਂ ਨੂੰ ਦੇਖ ਕੇ ਜਿਹੜੇ ਅਫਸਰ ਨੇ, ਬਾਬੂ ਨੇ, ਕਿਸ ਤਰੀਕੇ ਦੇ ਪਲੈਨਿੰਗ ਬਣਾਏ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਟੂਰਿਜ਼ਮ ਆਵੇ।
ਜੀ। ਹੂੰ
ਕਿ ਦੇਖੋ, ਟੂਰਿਜ਼ਮ ਜੇ ਆਉਂਦਾ ਆ ਤਾਂ ਉਹਦੇ ਨਾਲ ਵੀ ਜਿਹੜਾ ਇੱਕ ਮਾਲੀਆ ਇਕੱਠਾ ਹੁੰਦਾ।
ਬਿਲਕੁਲ।
ਸਾਡੇ ਤੁਸੀਂ ਦੇਖੋ, ਹਿਮਾਚਲ ਸਾਰਾ ਟੂਰਿਜ਼ਮ ਤੇ ਡਿਪੈਂਡ ਕਰਦਾ, ਤੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਐਸੀਆਂ ਨੇ ਕਿ ਜਿਹੜੀਆਂ ਦਿਖਾਈਆਂ ਜਾ ਸਕਦੀਆਂ ਨੇ।
ਟੂਰਿਜ਼ਮ ਹੱਬ ਹੈ।
ਬਹੁਤ ਸਾਰੇ ਪੁਰਾਣੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਪੁਰਾਣੀਆਂ ਇਮਾਰਤਾਂ ਨੇ, ਕਿਲੇ ਨੇ ਜਿਹੜੇ ਅਸੀਂ ਦਿਖਾ ਸਕਦੇ ਹਾਂ। ਪਟਿਆਲਾ 'ਚ ਦੇਖੋ ਤੁਸੀਂ ਪੂਰੇ ਕਿੰਨੇ ਵੱਡੇ ਕਿਲੇ, ਪੁਰਾਤਨ ਇਮਾਰਤਾਂ ਨੇ।
ਹੂੰ ਹੂੰ
ਅੰਮ੍ਰਿਤਸਰ ਵਰਗੀ ਹੋਲੀ ਸਿਟੀ ਸਾਡੇ ਕੋਲ ਹੈ, ਠੀਕ ਹੈ, ਬਠਿੰਡੇ ਚਲੇ ਜਾਓ ਤੇ ਇਹ ਤਮਾਮ ਉਹ ਰੋਪੜ ਚਲੇ ਜਾਓ, ਇੱਧਰ ਸਾਰਾ ਪਹਾੜੀ ਇਲਾਕਾ ਉੱਥੇ ਅੱਗੇ ਸ਼ੁਰੂ ਹੋ ਜਾਂਦਾ, ਪਠਾਨਕੋਟ ਵੱਲ ਚਲੇ ਜਾਓ।
ਹੂੰ ਹੂੰ ਹੂੰ
ਸੋ ਇਹਨੂੰ ਯੂਜ਼ ਕਿਵੇਂ ਕਰਨਾ ਫਿਰ ਇਹ ਦੇਖਣਾ। ਹੁਣ ਤਰਨਪ੍ਰੀਤ ਸੋਂਧ ਕੋਲ ਇਹ ਡਿਪਾਰਟਮੈਂਟ ਆ ਗਿਆ, ਪਰ ਵੱਡੀ ਜ਼ਿੰਮੇਵਾਰੀ ਉਹ ਪੰਚਾਇਤ ਡਿਪਾਰਟਮੈਂਟ ਜਿਹੜਾ ਉਹਨਾਂ ਦੇ ਕੋਲ ਆਇਆ, ਤੇ ਉਹ ਦੇਖਣਾ ਕਿ ਹੁਣ ਨਿਭਾਉਂਦੇ ਕਿੱਦਾਂ ਨੇ।
ਹੂੰ ਹੂੰ
ਇਹ ਸਾਰਿਆਂ ਦੇ ਉੱਤੇ ਇਹਨਾਂ ਨੂੰ ਮੰਤਰੀ ਅਹੁਦੇ ਮਿਲ ਗਏ ਨੇ, ਕੁਰਸੀਆਂ ਮਿਲ ਗਈਆਂ ਨੇ, ਗੱਡੀਆਂ ਮਿਲ ਗਈਆਂ ਨੇ, ਪਰ ਪਰਫਾਰਮੈਂਸ ਕਿਵੇਂ ਦੀ ਹੋਊਗੀ ਤੇ ਕੀ ਇਹਨਾਂ ਦੀ ਵੀ ਪਰਫਾਰਮੈਂਸ ਅੱਗੇ ਜਾ ਕੇ ਨੋਟ ਕੀਤੀ ਜਾਊਗੀ ਜਾਂ ਅੱਗੇ ਜਾ ਕੇ ਇੱਕ ਸਾਲ ਬਾਅਦ ਫੇਰ ਵਿਸਥਾਰ ਕੋਈ ਅਦਲਾ ਬਦਲੀ ਹੋ ਸਕਦੀ ਆ, ਇਹ ਸਭ ਦੇਖਣਾ ਹੋਊਗਾ।
ਜੀ। ਹੂੰ ਬਿਲਕੁਲ।
ਚਲੋ।
ਪਰ ਵੱਡਾ ਸਵਾਲ ਇਹ ਵੀ ਹੈ, ਜਿਵੇਂ ਹੁਣ ਡਾਕਟਰ ਰਵਜੋਤ ਦੀ ਗੱਲ ਕੀਤੀ ਜਾਵੇ, ਇੱਕ ਐਕਸਪਰਟ ਪੁਆਇੰਟ ਹੈਗਾ, ਇੱਕ ਨੌਲੇਜ ਪੁਆਇੰਟ ਹੈਗਾ, ਬਿਊਰੋਕਰੇਟਸ ਨੂੰ ਕੈਚ ਕਰਨ ਦੀ ਉਹਨਾਂ ਕੋਲ ਪਾਵਰ ਵੀ ਹੈਗੀ ਹੈ ਕਿਉਂਕਿ ਉਹ ਖਿੱਤੇ ਦੇ ਵਿੱਚ ਕੰਮ ਕੀਤਾ ਹੈ।
ਹੂੰ ਹੂੰ ਜੀ।
ਤਰਨਪ੍ਰੀਤ ਸੋਹਣ ਦੀ ਗੱਲ ਕੀਤੀ ਜਾਵੇ, ਵੱਡੇ ਦਾਅਵੇਦਾਰ ਨੇ, ਬੀਤੀ ਇਲੈਕਸ਼ਨਸ ਹੋਏ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਵੱਡੀ ਅਹਿਮ ਭੂਮਿਕਾ ਨਿਭਾਈ ਗਈ ਹੈ।
ਹੂੰ ਹੂੰ
ਉੱਥੇ ਹੀ ਗੱਲ ਕੀਤੀ ਜਾਵੇ, ਇਸ ਤੋਂ ਇਲਾਵਾ ਜਿਹੜੇ ਹੋਰ ਮੰਤਰੀ ਵੱਡੇ ਚਿਹਰੇ ਚੁਣੇ ਗਏ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਅਜਿਹਾ ਦੇਖਿਆ ਗਿਆ ਕਿ ਉਹਨਾਂ ਦੇ ਵਿੱਚ ਕਿ ਉਹ ਕੁਛ ਨਵਾਂ ਕਰ ਸਕਦੇ ਨੇ। ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ, ਪਰਿਵਾਰਕ ਮੈਂਬਰ ਹੀ ਸਾਰਾ ਇੱਕ ਮੰਤਰੀ ਪਦ ਤੋਂ ਰਿਹਾ, ਕਾਫੀ ਨੌਲੇਜ ਹੁੰਦੀ ਹੈ ਕਿਉਂਕਿ ਜਦੋਂ ਤੁਹਾਡਾ ਬੈਕਗ੍ਰਾਉਂਡ ਮੰਤਰੀ ਲੈਵਲ ਦਾ ਹੋਏ ਨਾ, ਤੁਹਾਨੂੰ ਅੱਗੇ ਆ ਕੇ ਸਮਝਣਾ, ਲਿਖਣਾ, ਪੜ੍ਹਨਾ ਤੇ ਉਹ ਚੀਜ਼ ਨੂੰ ਵਾਚ ਕਰਨਾ ਉਹ ਵੀ ਸੌਖਾ ਹੋ ਜਾਂਦਾ ਹੈ।
ਹੂੰ ਹੂੰ
ਬਰਿੰਦਰ ਕੁਮਾਰ ਗੋਇਲ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਕੋਲ ਵੀ ਕਿਤੇ ਨਾ ਕਿਤੇ ਬਹੁਤ ਹੈਵੀ ਪੁਆਇੰਟ ਹੈਗਾ।
ਹੂੰ ਹੂੰ
ਹਰਦੀਪ ਸਿੰਘ ਮੁੰਡੀਆਂ ਦੀ ਗੱਲ ਕੀਤੀ ਜਾਵੇ, ਸੀਐਮ ਮਾਨ ਦੇ ਕਾਫੀ ਕਰੀਬੀ ਵੀ ਦੱਸੇ ਜਾਂਦੇ ਨੇ ਕਿ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਰਹੇ ਨੇ, ਵੱਡਾ ਕੰਮ ਵੀ ਕੀਤਾ।
ਹੂੰ ਜੀ ਜੀ।
ਪਰ ਜਿਹੜੇ ਚਿਹਰੇ ਹੁਣ ਜਿਵੇਂ ਤੁਸੀਂ ਕਿਹਾ ਕਿ ਹਟਾਏ ਗਏ ਨੇ, ਉਹਨਾਂ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰੇ ਦੀ ਗੱਲ ਕੀਤੀ ਜਾਵੇ, ਵੱਡਾ ਨਾਂ ਸੀ, ਅਨਮੋਲ ਗਗਨਮਾਨ ਵੱਡਾ ਨਾਂ ਸੀ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ, ਹਾਲਾਂਕਿ ਬਲਕਾਰ ਸਿੰਘ ਬਾਅਦ ਦੇ ਵਿੱਚ ਮੰਤਰੀ ਬਣੇ ਨੇ, ਪਰ ਹੁਣ ਜਿਹੜੇ ਮੰਤਰੀ ਬਣਾਏ ਗਏ ਨੇ, ਇਸ ਤਰ੍ਹਾਂ ਡਾਕਟਰ ਰਵਜੋਤ ਦੀ ਗੱਲ ਕੀਤੀ ਜਾਵੇ, ਰਵਜੋਤ ਕਿਸ ਤਰੀਕੇ ਨਾਲ ਭੂਮਿਕਾ ਨਿਭਾ ਸਕਦੇ ਨੇ?
ਹੂੰ ਹੂੰ ਹੂੰ
ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੀ ਅਗਲੀ ਜਿਹੜੀ ਰਣਨੀਤੀ ਹੋਊਗੀ ਪਾਰਟੀ ਦੀ, ਕਿਤੇ ਨਾ ਕਿਤੇ ਪਾਰਟੀ ਇਹ ਤਾਂ ਨਹੀਂ ਸੋਚ ਰਹੀ ਕਿ ਪਰਫਾਰਮੈਂਸ ਦੇਖੋ, ਹੁਣ ਪਰਫਾਰਮੈਂਸ ਪਾਰਟੀ ਦੀ ਦੇਖੋ, ਹੁਣ ਵਿਧਾਇਕ ਨੂੰ ਛੱਡੋ, ਪਾਰਟੀ ਦੀ ਦੇਖੋ ਕਿ ਅਸੀਂ ਗ੍ਰਾਫ ਲੈਵਲ ਨੂੰ ਹਾਈ ਕਰਨਾ।
ਹੂੰ ਹੂੰ
ਉਹ ਚੀਜ਼ ਤੇ ਕਿਤੇ ਨਾ ਕਿਤੇ ਚਰਚਾ ਜ਼ਰੂਰ ਹੈ ਪਾਰਟੀ ਦੀ, ਲੱਗਦਾ ਕਿ ਉਹ ਚੀਜ਼ ਨੂੰ ਵੇਖਿਆ ਗਿਆ, ਕਿਉਂਕਿ ਜਿਸ ਤਰ੍ਹਾਂ ਬਾਕੀ ਚਿਹਰੇ ਚੁਣੇ ਗਏ ਨੇ, ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ, ਇੱਕ ਹਿੰਦੂ ਚਿਹਰਾ ਨੇ, ਉਹਦੀ ਵੀ ਇੱਕ ਗੱਲ ਹੁੰਦੀ ਹੈ, ਇੱਕ ਬੀਜੇਪੀ ਦੇ ਨਾਲ ਉਹਨਾਂ ਦਾ ਕਾਡਰ ਵੀ ਜੁੜਿਆ ਹੋਇਆ, ਉਹ ਵੀ ਗੱਲ ਹੈ।
ਹੂੰ ਹੂੰ
ਤੇ ਬਰਿੰਦਰ ਕੁਮਾਰ ਗੋਇਲ ਦੀ ਗੱਲ ਕੀਤੀ ਜਾਵੇ, ਉਹ ਵੀ ਹੈ, ਹਰਦੀਪ ਮੁੰਡੀਆਂ ਦੀ ਗੱਲ ਕੀਤੀ ਜਾਵੇ, ਨਵਾਂ ਚਿਹਰਾ ਨੇ, ਯੂਥ ਨੇ, ਉਹ ਸਾਰੀ ਕੈਪਚਰੇਸ਼ਨ ਵਾਚ ਹੈ ਜਾਂ ਲੱਗਦਾ ਹੈ ਕਿ ਸਾਰਾ ਕੁਝ ਰਣਨੀਤੀ ਦੇ ਤਹਿਤ ਹੈ, ਅੱਗੇ ਕੁਛ ਨਾ ਕੁਛ ਜਿਹੜਾ ਪਲੇਟਫਾਰਮ ਹੈ ਉਹਦੇ ਤੇ ਵੀ ਰਨ ਕਰਨ ਦੀ ਤਿਆਰੀ ਹੈ, ਉਹ ਜਿਹੜਾ ਗਰਾਊਂਡ ਹੈ ਉਹਨੂੰ ਵੀ ਫਲੈਟ ਰੂਟ ਦੇ ਵਿੱਚ ਪਾਰਟੀ ਰਨ ਕਰਨਾ ਚਾਹੁੰਦੀ ਹੈ?
ਹੂੰ ਹੂੰ ਨਹੀਂ ਦੇਖੋ, ਆਪਾਂ ਗੱਲ ਕਰਦੇ ਆ ਨਾ ਕਿ ਵੱਡੇ ਚਿਹਰੇ ਹਟਾਏ ਗਏ ਨੇ। ਦੇਖੋ, ਜਦੋਂ ਤੁਹਾਨੂੰ ਕੋਈ ਡਿਪਾਰਟਮੈਂਟ ਮਿਲ ਜਾਂਦਾ, ਜਦੋਂ ਤੁਸੀਂ 6 ਮਹੀਨੇ ਸਾਲ ਉਸ ਡਿਪਾਰਟਮੈਂਟ ਨੂੰ ਚਲਾਉਂਦੇ ਹੋ, ਬਤੌਰ ਤੁਸੀਂ ਮੰਤਰੀ ਰਹਿੰਦੇ ਹੋ, ਤਾਂ ਤੁਹਾਡੀ ਨਾ ਪਹਿਚਾਣ ਬਣ ਜਾਂਦੀ ਹੈ, ਤੁਹਾਡੀਆਂ ਰੋਜ਼ ਖਬਰਾਂ ਲੱਗਦੀਆਂ ਨੇ, ਲੋਕ ਤੁਹਾਨੂੰ ਦੇਖਦੇ ਨੇ, ਤਾਂ ਉਹ ਫਿਰ ਤੁਸੀਂ ਆਪਣੇ ਆਪ ਆਟੋਮੈਟਿਕਲੀ ਇੱਕ ਵੱਡਾ ਚਿਹਰਾ ਬਣ ਜਾਂਦਾ।
ਜੀ। ਹੂੰ ਹੂੰ ਹੂੰ
ਹੁਣ ਜਿਹੜੇ ਅੱਜ ਆਪਾਂ ਗੱਲ ਕਰ ਰਹੇ ਹਾਂ, ਇਹ ਮੰਤਰੀ ਨਵੇਂ ਬਣੇ ਨੇ ਵਿਧਾਇਕ, ਬੇਸ਼ੱਕ ਅੱਜ ਇਹ ਲੋਕਾਂ ਦੇ ਲਈ ਨਵੇਂ ਨੇ ਕੁਝ ਕਈਆਂ ਦੇ ਲਈ।
ਜੀ। ਹੂੰ ਜੀ ਬਿਲਕੁਲ।
ਹੁਣ ਜਿਵੇਂ ਬਰਿੰਦਰ ਕੁਮਾਰ ਗੋਇਲ ਨੇ, ਹੁਣ ਅੰਮ੍ਰਿਤਸਰ ਵਾਲੇ ਲੋਕਾਂ ਨੂੰ ਜ਼ਿਆਦਾ ਇਹਨਾਂ ਦੇ ਬਾਰੇ ਨਹੀਂ ਪਤਾ ਹੋਊਗਾ।
ਹੂੰ ਜੀ।
ਡਾਕਟਰ ਰਵਜੋਤ ਨੇ, ਇਹਨਾਂ ਨੂੰ ਇੱਧਰ ਨਹੀਂ ਪਤਾ ਹੋਊਗਾ, ਮਾਲਵੇ ਵਾਲਿਆਂ ਨੂੰ ਨਹੀਂ ਜਾਣਦੇ।
ਰਵਜੋਤ। ਹੂੰ ਜੀ।
ਸੋ ਐਦਾਂ ਹੀ ਨਾ ਦੂਸਰੇ ਪਾਸੇ ਜਿਵੇਂ ਬਠਿੰਡੇ ਵਾਲੇ ਤਰਨਪ੍ਰੀਤ ਸਿੰਘ, ਸ਼ਾਇਦ ਚਲੋ ਇਹ ਤਾਂ ਉਪ ਪ੍ਰਧਾਨ ਰਹੇ ਨੇ, ਹਰਦੀਪ ਸਿੰਘ ਮੁੰਡੀਆਂ ਨੂੰ ਸ਼ਾਇਦ ਦੂਸਰੇ ਪਾਸੇ ਵਾਲੇ ਨਹੀਂ ਜਾਣਦੇ ਹੋਣਗੇ।
ਹੂੰ ਨਹੀਂ ਜਾਣਦੇ। ਹੂੰ
ਪਰ ਜਦੋਂ ਡਿਪਾਰਟਮੈਂਟ ਮਿਲਦਾ, ਮੰਤਰੀ ਅਹੁਦਾ ਮਿਲ ਜਾਂਦਾ, ਤੇ ਫਿਰ ਉਹ 6 ਮਹੀਨੇ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਜਾਂਦੇ ਹੋ।
ਜੀ। ਹੂੰ
ਸੋ ਪਹਿਲਾਂ ਚੇਤਨ ਸਿੰਘ ਜੌੜੇ ਮਾਜਰਾ, ਉਹ ਵੀ ਕਦੇ ਪਹਿਲਾਂ ਸਿਆਸਤ 'ਚ ਨਹੀਂ ਆਏ ਤੇ ਉਹ ਇਲੈਕਸ਼ਨ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ ਤੇ ਉਹ ਵਿਧਾਇਕ ਬਣੇ, ਤੇ ਖੁਸ਼ਕਿਸਮਤ ਇਹ ਰਹੇ ਕਿ ਪਾਰਟੀ ਨੇ ਇੰਨਾ ਭਰੋਸਾ ਜਤਾਇਆ ਕਿ ਉਹਨਾਂ ਨੂੰ ਮੰਤਰੀ ਬਣਾ ਦਿੱਤਾ, ਉਹਨਾਂ ਨੂੰ ਸਿਹਤ ਮੰਤਰੀ ਬਣਾਇਆ ਗਿਆ ਸੀਗਾ।
ਬਿਲਕੁਲ। ਹੂੰ ਬਿਲਕੁਲ। ਹੂੰ
ਤੇ ਦੇਖੋ ਵੱਡੇ ਵੱਡੇ ਡਿਪਾਰਟਮੈਂਟ ਉਹਨਾਂ ਦੇ ਕੋਲ ਰਹੇ ਨੇ।
ਹੂੰ
ਸੋ ਜਿਹੜਾ ਜਿਹਦੇ ਕੋਲ ਵੀ ਵਿਧਾਇਕ ਤੋਂ ਬਾਅਦ ਉਹ ਮੰਤਰੀ ਬਣਦਾ, ਜਿਹਦੇ ਕੋਲ ਡਿਪਾਰਟਮੈਂਟ ਆ ਜਾਂਦੇ ਨੇ, ਵਿਭਾਗ ਮਿਲ ਜਾਂਦੇ ਨੇ, ਬਤੌਰ ਮੰਤਰੀ ਉਹ ਕੰਮ ਕਰਦੇ ਨੇ ਸਾਲ 6 ਮਹੀਨੇ, ਤਾਂ ਉਹ ਇੱਕ ਵੱਡਾ ਚਿਹਰਾ ਬਣ ਜਾਂਦੇ ਨੇ।
ਹੂੰ
ਪਰ ਦੇਖੋ ਇਹ ਪਾਰਟੀ ਦੀ ਥਿੰਕਿੰਗ ਆ ਕਿ ਦਿੱਲੀ ਦੇ ਵਿੱਚ ਹੁਣ ਚੋਣਾਂ ਹੋਣੀਆਂ ਨੇ, ਪਾਰਟੀ ਦਿੱਲੀ ਦੇ ਵਿੱਚ ਪੂਰਾ ਜ਼ੋਰ ਲਗਾ ਰਹੀ ਹੈ, ਧਿਆਨ ਉੱਧਰ ਲਗਾ ਰਹੀ ਹੈ।
ਹੂੰ
ਤੇ ਇਸੇ ਦੌਰ ਦੇ ਵਿੱਚ ਪਾਰਟੀ ਨੇ ਸ਼ਾਇਦ ਸੋਚਿਆ ਹੋਣਾ ਕਿ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਵਿਸਥਾਰ ਕਰ ਲਈਏ।
ਹੂੰ
ਬਾਕੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਕੁਝ ਹੋਰ ਮਸਲੇ ਹੁੰਦੇ ਨੇ, ਉਹਨਾਂ ਤੋਂ ਥੋੜਾ ਜਿਹਾ ਮਾਈਂਡ ਸ਼ਿਫਟ ਕਰਨ ਦੇ ਲੋਕਾਂ ਦਾ ਇਸ ਤਰੀਕੇ ਦੇ ਵੱਡੇ ਫੈਸਲੇ ਵੀ ਸਰਕਾਰਾਂ ਲੈ ਲੈਂਦੀਆਂ ਨੇ। ਪਰ ਇਹ ਦਿਖ ਰਹੀ ਸੀ ਚੀਜ਼ ਕਿ ਮਾਨ ਸਰਕਾਰ, ਮਾਨ ਦੀ ਕੈਬਨਿਟ ਹੈ ਜਿਹੜੀ, ਉਹ ਵਿਸਥਾਰ ਉਹਦੇ 'ਚ ਬੜਾ ਜਲਦ ਹੋਊਗਾ।
ਜੀ,
ਸੋ ਪਰ ਇੰਨਾ ਨਹੀਂ ਪਤਾ ਸੀ ਕਿ ਇੰਨੀ ਜਲਦੀ ਹੋ ਜਾਏਗਾ।
ਇੰਨੀ ਜਲਦੀ ਹੋਏਗਾ।
ਇਹ ਗੱਲਾਂ ਜ਼ਰੂਰ ਚਰਚਾ ਚੱਲ ਰਹੀ ਸੀ ਕਿ ਕੁਝ ਮੰਤਰੀ ਨੇ ਜਿਨ੍ਹਾਂ ਦੀ ਪਰਫਾਰਮੈਂਸ ਨੋਟ ਕੀਤੀ ਜਾ ਰਹੀ ਹੈ ਤੇ ਉਸ ਮਾਪਦੰਡ ਦੇ ਵਿੱਚ ਉਹ ਮੰਤਰੀ ਖਰੇ ਨਹੀਂ ਉਤਰ ਰਹੇ।
ਹੂੰ ਚੱਲ ਰਹੀ ਸੀ ਜੀ।
ਇਹ ਗੱਲਾਂ ਚੱਲ ਰਹੀਆਂ ਮਹੀਨੇ 2 ਮਹੀਨਿਆਂ ਤੋਂ।
ਹੂੰ
ਸੋ ਇਸੇ ਤਰੀਕੇ ਦੇ ਨਾਲ ਇਹ ਹੁਣ ਚਾਰ ਜਿਹੜੇ ਮੰਤਰੀ ਨੇ ਉਹਨਾਂ ਦੀ ਵੱਡੇ ਨਾਂ ਸੀਗੇ, ਛੁੱਟੀ ਕਰ ਦਿੱਤੀ ਗਈ ਹੈ। ਪਰ ਚੰਨੀ ਜੀ, ਉਹੀ ਗੱਲ ਕਹਿੰਦੇ ਆ ਕਿ ਜਦੋਂ ਕੋਈ ਨਵਾਂ ਵਿਧਾਇਕ ਬਣਦਾ ਜਾਂ ਫਿਰ ਵਿਧਾਇਕ ਤੋਂ ਬਾਅਦ ਨਵਾਂ ਮੰਤਰੀ ਬਣਦਾ, ਜਦੋਂ ਥੋੜਾ ਟਾਈਮ ਕੰਮ ਕਰਦਾ ਉਸ ਡਿਪਾਰਟਮੈਂਟ 'ਚ, ਲੋਕਾਂ 'ਚ ਵਿਚਰਦਾ, ਡਿਪਾਰਟਮੈਂਟ ਦੇ ਅਫਸਰਾਂ 'ਚ ਵਿਚਰਦਾ, ਖਬਰਾਂ ਲੱਗਦੀਆਂ ਅਖਬਾਰਾਂ ਟੀਵੀ ਦੇ ਵਿੱਚ, ਤਾਂ ਉਹ ਵੱਡਾ ਚਿਹਰਾ ਬਣ ਜਾਂਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਇਹ ਵੀ 6 ਮਹੀਨੇ ਨੂੰ ਦੇਖਿਓ ਤੁਸੀਂ, ਸਾਰੇ ਵੱਡੇ ਚਿਹਰੇ ਤੁਹਾਨੂੰ ਬਣੇ ਹੋਏ ਨਜ਼ਰ ਆਉਣਗੇ।
ਹੂੰ ਹੂੰ
ਗੱਲ ਇਹ ਆ ਕਿ ਪਾਰਟੀ ਦੀ ਕਸਵੱਟੀ ਤੇ ਕਿੰਨੇ ਖਰੇ ਉਤਰਦੇ ਨੇ, ਪਰਫਾਰਮੈਂਸ ਕਿਵੇਂ ਰਹਿੰਦੀ ਹੈ ਇਹਨਾਂ ਦੀ।
ਹੂੰ
ਨਹੀਂ ਤਾਂ ਫਿਰ ਕੱਲ ਨੂੰ ਇਹ ਨਾ ਹੋਵੇ ਕਿ 6-7 ਮਹੀਨੇ ਜਾਂ ਫਿਰ ਸਾਲ ਬਾਅਦ ਫਿਰ ਤੋਂ ਕੋਈ ਵਿਸਥਾਰ ਹੋਵੇ, ਜਿਹੜੇ ਅੱਜ ਬਣੇ ਨੇ ਉਹ ਅੱਗੇ ਨਾ ਹੋਣ, ਇਹ ਵੀ ਪੋਸੀਬਲ ਹੋ ਸਕਦਾ।
ਹੂੰ ਨਾ ਹੋਣ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੀ ਜਿਹੜੀ ਕੈਬਨਿਟ ਹੈ ਉਹਦੇ ਵਿੱਚ ਫੇਰਬਦਲ ਹੋਇਆ, ਚਾਰ ਮੰਤਰੀ ਵੱਡਾ ਚਿਹਰਾ ਨੇ। ਵੱਡਾ ਚਿਹਰਾ ਤਾਂ ਦੇਖੋ ਆਪੋ ਹੀ ਬਣ ਜਾਂਦੇ ਨੇ ਜਦੋਂ ਚਿਹਰਾ ਬਣਦੇ ਨੇ। ਹਾਲਾਂਕਿ ਗਗਨ ਅਨਮੋਲ ਮਾਨ ਦੀ ਗੱਲ ਕੀਤੀ ਜਾਵੇ, ਉਹ ਤਾਂ ਸ਼ੁਰੂ ਤੋਂ ਹੀ ਵੱਡਾ ਚਿਹਰਾ ਸੀ, ਕਿਉਂਕਿ ਗਾਇਕੀ ਦੇ ਖੇਤਰ ਦੇ ਵਿੱਚ ਲੋਕ ਉਹਨਾਂ ਨੂੰ ਭਲੀ ਭਾਂਤ ਜਾਣਦੇ ਸੀ। ਚੇਤਨ ਸਿੰਘ ਜੋੜਾ ਮਾਜਰਾ, ਫਿਰ ਹੌਲਾ ਹੌਲਾ ਉਹਨਾਂ ਦਾ ਵੀ ਵਿਸਥਾਰ ਹੋਇਆ, ਉਹਨਾਂ ਦਾ ਵੀ ਜ਼ਿਕਰ ਹੋਇਆ। ਬ੍ਰਹਮ ਸ਼ੰਕਰ ਜਿੰਪਾ ਦਾ ਵੀ ਇਸੇ ਤਰ੍ਹਾਂ ਜ਼ਿਕਰ ਹੋਇਆ, ਬਲਕਾਰ ਸਿੰਘ ਦਾ ਵੀ ਇਸੇ ਤਰ੍ਹਾਂ ਜ਼ਿਕਰ ਹੋਇਆ। ਤੇ ਹੁਣ ਜਿਹੜੇ ਨਵੇਂ ਮੰਤਰੀ ਬਣੇ ਨੇ ਉਹਨਾਂ ਦੇ ਵਿੱਚ ਕੁਝ ਚਿਹਰਿਆਂ ਨੂੰ ਜ਼ਰੂਰ ਜਾਣਿਆ ਪਛਾਣਿਆ ਜਾ ਰਿਹਾ, ਪਰ ਕੁਝ ਚਿਹਰੇ ਅਜੇ ਜਿਵੇਂ ਕਹਿ ਲਈਏ ਕਿ ਮਾਲਵਾ ਨਹੀਂ ਜਾਣਦਾ ਜਾਂ ਦੁਆਬਾ ਨਹੀਂ ਜਾਣਦਾ, ਉਹ ਹੌਲੀ ਹੌਲੀ ਉਹ ਚਰਚਾ ਦੇ ਵਿੱਚ ਵੀ ਹੋ ਜਾਏਗਾ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਇਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਕੁਝ ਫੇਰਬਦਲ ਕਰੇਗੀ ਜਾਂ ਜਿਹੜੀ ਰਣਨੀਤੀ ਹੈ ਉਹ 2027 ਦੀ ਵੀ ਹੈ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਇੱਕ ਵੱਡਾ ਸਵਾਲ ਇੱਥੇ ਇਹ ਵੀ ਖੜਾ ਹੋ ਗਿਆ ਕਿ ਇਸ ਵਾਰ ਤਨਪ੍ਰੀਤ ਸਿੰਘ ਸੋਹਨ ਨੇ ਜੋ ਉਹਨਾਂ ਨੂੰ ਪੰਚਾਇਤ ਡਿਪਾਰਟਮੈਂਟ ਦੇ ਦਿੱਤਾ ਗਿਆ, ਉਹ ਡਿਪਾਰਟਮੈਂਟ ਮਹਿਜ਼ ਪਿਛਲੇ ਕਰੀਬ 2 ਤੋਂ 2.5 ਸਾਲਾਂ ਦੇ ਵਿੱਚ ਤੀਸਰੀ ਥਾਂ ਚਲਾ ਗਿਆ। ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਸੀ, ਉਸ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਦੇ ਕੋਲ ਸੀ, ਉਸ ਤੋਂ ਬਾਅਦ ਹੁਣ ਨਵੇਂ ਮੰਤਰੀ ਬਣਾਏ ਗਏ ਨੇ ਤਰਨਪ੍ਰੀਤ ਸਿੰਘ ਸੌਂਦ, ਉਹ ਉਪ ਪ੍ਰਧਾਨ ਵੀ ਰਹੇ ਨੇ ਪਾਰਟੀ ਦੇ ਤੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਵੇਖਣਾ ਹੋਵੇਗਾ ਕਿ ਹੁਣ ਜਿਹੜੀ ਇਹ ਪਰਫਾਰਮੈਂਸ ਹੈ ਪਾਰਟੀ ਨੂੰ ਲੈ ਕਿੱਥੇ ਇੱਕ ਖੜਾ ਕਰਦੀ ਹੈ, ਕਿਹੜੀ ਚਰਚਾ ਹੁੰਦੀ ਹੈ, ਗਰਾਊਂਡ ਲੈਵਲ ਤੇ ਕੀ ਪੁਸ਼ਬੈਕ ਮਿਲਦਾ ਹੈ, ਤੇ ਇਹ ਹੁਣ ਬਿਲਕੁਲ ਸਮਾਂ ਤੈਅ ਕਰੇਗਾ। ਤੇ ਨਾਲ ਹੀ ਅਸੀਂ ਇਹ ਜਿਹੜੀ ਸਾਡੀ ਚਰਚਾ ਕੀਤੀ ਗਈ ਹੈ ਇਸ ਦੇ ਉੱਤੇ ਤੁਸੀਂ ਵੀ ਆਪਣਾ ਕਮੈਂਟ ਪਾਸ ਕਰ ਸਕਦੇ ਹੋ, ਕਮੈਂਟ ਸਾਂਝਾ ਕਰ ਸਕਦੇ ਹੋ ਕਿ ਇਹ ਸਭ ਨੂੰ ਲੈ ਕੇ ਪਾਰਟੀ ਦੀ ਜਿਹੜੀ ਅਗਲੀ ਰਣਨੀਤੀ ਕੀ ਹੈ। ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇ ਮੀਡੀਆ ਦੀ ਗੱਲ ਕੀਤੀ ਜਾਵੇ ਜਾਂ ਸਿਆਸੀ ਗਲਿਆਰਿਆਂ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਚਰਚਾ ਨਹੀਂ ਸੀ ਕਿ ਕੈਬਨਿਟ ਦੇ ਵਿੱਚ ਫੇਰਬਦਲ ਹੋਏਗਾ, ਕੈਬਨਿਟ ਦੇ ਵਿੱਚ ਕੁਝ ਨਾ ਕੁਝ ਨਵੇਂ ਚਿਹਰੇ ਸ਼ਾਮਲ ਹੋਣਗੇ, ਕਿਉਂਕਿ ਚਾਰ ਮੰਤਰੀ ਹਟਾਏ ਗਏ ਨੇ, ਪੰਜ ਨਵੇਂ ਆ ਗਏ ਨੇ, 16 ਮੰਤਰੀ ਟੋਟਲ ਬਣ ਗਏ ਨੇ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਮੰਤਰੀ ਬਲਜੀਤ ਕੌਰ ਹੈ। ਹਾਲਾਂਕਿ ਹੁਣ ਵੇਖਣਾ ਹੋਵੇਗਾ ਕਿ ਜਿਹੜੇ ਪੁਰਾਣੇ ਨੇ, ਜਿਹੜੇ ਦੂਜੀ ਵਾਰ ਐਮਐਲਏ ਚੁਣ ਕੇ ਆਏ ਸੀ, ਉਹਨਾਂ ਦਾ ਵੀ ਨੰਬਰ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਪਾਏਗਾ, ਉਹ ਪਰਫਾਰਮੈਂਸ ਤੈਅ ਕਰੇਗੀ, ਕੀ ਤੈਅ ਕਰੇਗੀ, ਜਾਂ ਪਾਰਟੀ 2027 ਦਾ ਜਿਹੜਾ ਬਲੂ ਪ੍ਰਿੰਟ ਹੈ ਉਹਨੂੰ ਤਿਆਰ ਕਰਨ ਦੇ ਵਿੱਚ ਰੁੱਝੀ ਹੋਈ ਹੈ। ਸੋ ਇਸ ਸਭ ਦੀ ਚਰਚਾ ਦੇ ਉੱਤੇ ਤੁਸੀਂ ਸਾਡੇ ਨਾਲ ਜਿਹੜੀ ਆਪਣੀ ਰਾਏ ਹੈ ਉਹ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ ਤੇ ਇਸ ਜਿਹੜੀ ਚਰਚਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਕੋਈ ਆਪਣੇ ਵੱਲੋਂ ਜਿਹੜਾ ਉਹਨਾਂ ਦਾ ਇੱਕ ਸਾਈਕੋਲੋਜੀਕਲੀ ਇੱਕ ਮੈਂਟੈਲਿਟੀ, ਇੱਕ ਪਿਕਚਰ ਹੁੰਦੀ ਹੈ, ਉਹ ਵੀ ਸਾਡੇ ਤੱਕ ਪਹੁੰਚਾ ਸਕੇ ਆਪਣੀ ਆਵਾਜ਼ ਨੂੰ ਸਾਡੇ ਤੱਕ ਕਮੈਂਟ ਬਾਕਸ।